ਲੰਗਰ ਹਾਲ ਵਿੱਚ ਵੀ ਇਸੇ ਤਰ੍ਹਾਂ ਵੀ ਵੱਧ ਤੋਂ ਵੱਧ ਸੰਗਤਾਂ ਦਾ ਭਾਰੀ ਇਕੱਠ ਹੈ, ਜਿਵੇਂ ਦੀਵਾਨ ਹਾਲ ਵਿੱਚ ਤੇ ਸਾਰੇ ਪਾਸੇ ਸੜਕਾਂ ਤੇ ਇਕੱਠ ਆ। ਆਹ ਦੇਖ ਸਕਦੇ ਹੋ, ਅੱਜ ਮੋਰਚੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਚੌਵੀ ਜਨਵਰੀ ਦੀਆਂ ਦਿਖਾ ਰਹੇ ਹਾਂ। ਤੇ ਸੰਗਤਾਂ ਭਾਵੇਂ ਕਿ ਸਵੇਰੇ ਮੀਂਹ ਬਹੁਤ ਜ਼ਿਆਦਾ ਸੀ, ਪਰ ਮੀਂਹ ਦੇ ਬਾਵਜੂਦ ਵੀ ਸੰਗਤਾਂ ਦਾ ਭਾਰੀ ਇਕੱਠ ਆ। ਸਾਡੇ ਨਾਲ ਨਿਮਾਣਾ ਜੀ ਨੇ ਤੇ ਨਿਮਾਣਾ ਜੀ ਨਾਲ ਗੱਲਬਾਤ ਕਰਦੇ ਆ। ਨਿਮਾਣਾ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਨਿਮਾਣਾ ਜੀ ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਦੀ ਧਰਤੀ ਤੋਂ ਜਿਹੜੇ ਸਾਡੇ ਲਗਾਤਾਰ ਬਲੱਡ ਡੋਨੇਸ਼ਨ ਦਾ ਕੰਮ ਕਰਦੇ ਨੇ ਔਰ ਬੜੀ ਵੱਡੀ ਸੇਵਾਵਾਂ ਪੂਰੇ ਪੰਜਾਬ ਭਰ ਵਿੱਚ ਨਿਭਾਉਂਦੇ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਿਮਾਣਾ ਜੀ ਸਾਡੇ ਨਾਲ ਜੁੜੇ ਨੇ। ਨਿਮਾਣਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਹੋ ਔਰ ਸੰਗਤਾਂ ਦਾ ਭਾਰੀ ਇਕੱਠ ਆ। ਅੱਜ ਕਿਸਾਨ ਆਗੂ ਵੀ, ਸਾਨੂੰ ਰੋਸ ਸੀਗਾ ਵੀ ਕਿਸਾਨ ਆਗੂ ਨਹੀਂ ਪਹੁੰਚਦੇ, ਪਰ ਅੱਜ ਕਿਸਾਨ ਆਗੂਆਂ ਨੇ ਪੂਰੇ ਵੱਡੇ ਪੱਧਰ ਤੇ ਔਰ ਵੱਖ-ਵੱਖ ਜਥੇਬੰਦੀਆਂ, ਘੱਟ ਤੋਂ ਘੱਟ ਪੰਦਰਾਂ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਮਸਲਾ ਹੈਗਾ, ਇਹ ਉਹ ਕੌਮੀ ਸਾਡੇ ਜਿੰਦਾ ਸ਼ਹੀਦ ਨੇ ਜਿਨ੍ਹਾਂ ਨੇ ਕੌਮ ਦੇ ਲਈ, ਪੰਥ ਦੇ ਲਈ ਆਪਾ ਵਾਰ ਕੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਤੇ ਅੱਜ ਉਹਨਾਂ ਨੂੰ ਭਾਰਤ ਦੇ ਜਿਹੜਾ ਦੋਹਰਾ ਮਾਪਦੰਡ ਕਾਨੂੰਨ ਚੱਲਦਾ,
ਜੀ ਜੀ
ਮਨੁੱਖੀ ਮਨੁੱਖਤਾ ਦਾ ਘਾਣ ਕੀਤਾ ਜਾ ਰਿਹਾ ਭਾਰਤ ਸਰਕਾਰ ਵੱਲੋਂ ਕਿ ਸਿੱਖਾਂ ਲਈ ਕਾਨੂੰਨ ਹੋਰ ਤੇ ਦੂਜੀਆਂ ਗਿਣਤੀਆਂ ਲਈ ਕਾਨੂੰਨ ਹੋਰ,
ਜੀ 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 ਜੀ
ਤੇ ਉਹਦੀ ਸਿੱਖ ਕੌਮ ਅੱਜ ਮਾਰ ਝੱਲ ਰਹੀ ਹੈ। ਜਿਹਦੇ ਅੱਜ ਦੇਖੋ ਬੰਦੀ ਸਿੰਘਾਂ ਜਿਹੜੇ ਸਾਡੇ, ਜੇ ਉਹਨਾਂ ਨੇ ਭਾਰਤ ਦੇ ਕਾਨੂੰਨ ਮੁਤਾਬਕ ਕੋਈ ਗਲਤੀ ਕੀਤੀ ਹੈ ਤੇ ਉਹਦੀ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ,
ਜੀ ਜੀ
ਪਰ ਉਹਨਾਂ ਨੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਆਨ ਤੇ ਸ਼ਾਨ ਨੂੰ ਬਹਾਲ ਰੱਖਦੇ ਕੁਰਬਾਨੀ ਕੀਤੀ ਆ।
ਜੀ
ਸੋ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘ ਜਿਹਨਾਂ ਨੂੰ ਪੱਚੀ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ, ਉਮਰ ਕੈਦ ਦੀ ਸਜ਼ਾ ਜਿਹੜੀ ਉਹ ਚੌਦਾਂ ਸਾਲ ਦੀ ਆ, ਹਨਾ, ਤੇ ਉਹਨੂੰ ਭਾਰਤ ਦੇ ਕਾਨੂੰਨ ਨੂੰ ਛਿੱਕੇ ਟੰਗ ਕੇ ਅੱਜ ਉਹਨਾਂ ਨੇ ਇਹਨਾਂ ਨੂੰ ਹਜੇ ਤੱਕ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ।
ਜੀ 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 ਜੀ
ਇਹ ਸਿੱਖਾਂ ਨਾਲ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਹੈ। ਤੇ ਔਰ narendra modi ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਕਿ ਅਸੀਂ ਬੰਦੀ ਸਿੰਘ ਜਲਦ ਰਿਹਾ ਕਰ ਦਾਂਗੇ, ਉੱਥੋਂ ਵੀ ਮੁੱਕਰ ਗਏ।
ਜੀ ਜੀ ਜੀ
ਸ਼ਰਮ ਆਣੀ ਚਾਹੀਦੀ ਹੈ, ਕੈਸਾ ਰਾਜਾ ਸਾਡੇ ਦੇਸ਼ ਦਾ, ਜਿਹੜਾ ਰਾਜਾ ਉਹ ਹੁੰਦਾ ਜਿਹੜਾ ਆਪਣੀ ਪ੍ਰਜਾ ਨੂੰ ਇੱਕ ਨਿਗਾਹ ਦੇ ਨਾਲ ਦੇਖੇ,
ਹੂੰ ਜੀ
ਤੇ ਇਹ ਤੇ ਗੱਲ ਹੀ ਇੱਥੇ ਹੋਰ ਆ।
ਜੀ ਜੀ
ਸੋ ਸ਼ਰਮ ਆਉਂਦੀ ਹੈ ਆਪਣੇ ਦੇਸ਼ ਨੂੰ ਦੇਸ਼ ਕਹਿੰਦੇ ਹੋਏ, ਜਿਸ ਦਸ਼ਮੇਸ਼ ਪਿਤਾ ਨੇ ਆਪਣਾ ਸਰਬੰਸ ਵਾਰਤਾ, ਨੌ ਸਾਲ ਦੀ ਉਮਰ ਪਿਤਾ ਵਾਰਿਆ ਤੇ ਮੁੜ ਕੇ ਉਹਨਾਂ ਨੇ ਆਪਣੇ ਚਾਰ ਸਾਹਿਬਜ਼ਾਦੇ ਦੇਸ਼ ਕੌਮ ਤੋਂ ਵਾਰਤੇ।
ਜੀ
ਤੇ ਸ਼ਰਮ ਆਣੀ ਚਾਹੀਦੀ ਹੈ ਇਸ ਦੇਸ਼ ਨੂੰ ਤੇ ਇੱਥੋਂ ਦੇ ਕਾਨੂੰਨ ਨੂੰ ਤੇ ਇੱਥੋਂ ਦੀ ਹਕੂਮਤ ਨੂੰ, ਉਹਨਾਂ ਨੂੰ ਜਲਦ ਤੋਂ ਜਲਦ ਇਹ ਬੰਦੀ ਸਿੰਘਾਂ ਦੀ ਰਿਹਾਈ ਕਰਨੀ ਚਾਹੀਦੀ ਹੈ।
ਜੀ
ਔਰ ਮੈਂ ਇੱਥੇ ਅੱਜ ਜਿੱਦਣ ਮੋਰਚਾ ਆਰੰਭ ਹੋਇਆ ਸੀ ਉਦਣ ਵੀ ਅਸੀਂ ਪਹੁੰਚੇ ਸੀ, ਉਦੋਂ ਬਾਅਦ ਕੋਈ ਨਿੱਜੀ ਰੁਝੇਵੇਂ ਹੋਣ ਕਰਕੇ ਦਾਸ ਅੱਜ ਪਹੁੰਚਿਆ ਔਰ ਅੱਗੋਂ ਲਗਾਤਾਰ ਸਾਡੀ ਇੱਥੇ ਹਾਜ਼ਰੀ ਹੋਏਗੀ।
ਜੀ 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 ਜੀ
ਔਰ ਸਮੁੱਚੀ ਮੈਂ ਕੌਮ ਨੂੰ ਤੇ ਜਿਹੜੀਆਂ ਸਾਡੀਆਂ ਹੋਰ ਵੀ ਭਾਰਤ ਦੇ ਵਿੱਚ ਅਸੀਂ ਭਾਰਤ ਵਾਸੀ ਇੱਕ ਆ ਹਨਾ, ਉਹਨਾਂ ਨੂੰ ਵੀ ਸਾਰੀਆਂ ਕੌਮਾਂ ਨੂੰ ਅਪੀਲ ਹੈ, ਜਿਸ ਤਰ੍ਹਾਂ ਅਸੀਂ ਦਿੱਲੀ ਦੀ ਹਿੱਕ ਤੇ ਬੈਠ ਕੇ ਸਿੰਘੂ ਬਾਰਡਰ ਤੇ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਮੋਰਚਾ ਫਤਿਹ ਕੀਤਾ ਸੀ, ਉਸੇ ਤਰ੍ਹਾਂ ਹੀ ਅੱਜ ਕੌਮ ਨੂੰ ਭਾਵੇਂ ਕੋਈ ਜਥੇਬੰਦੀਆਂ, ਜਿੰਨੇ ਦਲ ਨੇ, ਜਿੰਨੇ ਮਹਾਂਪੁਰਖ ਨੇ, ਬਾਬੇ ਨੇ, ਸਿਆਸੀ ਪਾਰਟੀਆਂ ਨੇ, ਇਹਨਾਂ ਨੂੰ ਆਪਣੇ ਨਿੱਜੀ ਮੁਫਾਦ ਤੋਂ ਤੇ ਨਿੱਜੀ ਸਿਰ ਸਵਾਰਥਾਂ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਜਿਹੜਾ ਵੀਆਈਪੀ ਚੌਂਕ ਹੈ, ਉੱਥੇ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਚੱਲ ਰਿਹਾ, ਉੱਥੇ ਹਰ ਇੱਕ ਨੂੰ ਪਹੁੰਚਣਾ ਚਾਹੀਦਾ ਜੀ।
ਜੀ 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 ਜੀ। ਛੱਬੀ ਜਨਵਰੀ ਦਾ ਜਿਹੜਾ ਰੋਸ ਮਾਰਚ ਰੱਖਿਆ ਗਿਆ ਇੱਥੋਂ ਕੌਮੀ ਇਨਸਾਫ ਮੋਰਚੇ ਵੱਲੋਂ, ਉਹਦੇ ਵਿੱਚ ਕਿਵੇਂ ਦੀ ਸ਼ਮੂਲੀਅਤ ਤੁਹਾਡੇ ਵੱਲੋਂ ਹੋਵੇਗੀ?
ਸਾਡੇ ਜਥੇਬੰਦੀ ਜਿਹੜੀ ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ ਏ, ਇਹ ਪੂਰਨ ਤੌਰ ਤੇ ਸਮਰਥਨ ਕਰਦੀ ਏ ਕੌਮੀ ਇਨਸਾਫ ਮੋਰਚੇ ਦੀ, ਔਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਸਾਡੇ ਜਥੇਬੰਦੀ ਦੇ ਜਿਹੜੇ ਨੌਜਵਾਨ ਨੇ ਨਾਲ ਜੁੜੇ ਨੇ, ਜਿਹੜੇ ਨਾਕੋ ਬੈਰੀ ਨਹੀਂ ਬੇਗਾਨੇ ਦੀ ਗੱਲ ਕਰਦੇ ਆ, ਮਾਨਵਤਾ ਦੀ ਗੱਲ ਕਰਦੇ, ਸੇਵਾ 'ਚ ਜੁੜੇ ਆ, ਇਹ ਵੀ ਮਨੁੱਖੀ ਹੱਕਾਂ ਦੇ ਘਾਣ ਦੇ ਲਈ ਹਮੇਸ਼ਾ ਹੀ ਸਾਡੇ ਜਥੇਬੰਦੀ ਨੇ ਆਵਾਜ਼ ਬੁਲੰਦ ਕੀਤੀ, ਵੱਧ ਚੜ੍ਹ ਕੇ ਜਥੇਬੰਦੀ ਹਿੱਸਾ ਲਵੇਗੀ ਸਾਡੀ।
ਜੀ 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 ਧੰਨਵਾਦ ਜੀ। ਨਿਮਾਣਾ ਜੀ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚ ਕੇ ਇਹ ਗੱਲ ਕਹੀ ਹੈ ਕਿ ਛੱਬੀ ਜਨਵਰੀ ਨੂੰ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਜਿਹੜੇ ਇੱਥੇ ਵੀਰ ਪਹੁੰਚ ਰਹੇ ਨੇ ਔਰ ਪੂਰੇ ਭਾਰਤ ਵਿੱਚੋਂ ਕੋਈ ਵੀ ਵਰਗ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਹਰ ਇੱਕ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ ਔਰ ਹਰ ਇੱਕ ਦਾ ਇਹ ਇਹ ਇਨਸਾਫ ਦਾ ਮੋਰਚਾ ਹੈ, ਕੋਈ ਇਕੱਲੇ ਸਿੱਖਾਂ ਦਾ ਨਹੀਂ, ਸਾਰਿਆਂ ਵਾਸਤੇ। ਕੋਈ ਵੀ ਬੰਦੀ ਬੰਦੀ ਹੋ ਸਕਦਾ, ਇਕੱਲੇ ਸਿੱਖ ਨਹੀਂ, ਸਾਰੇ ਬੰਦੀ ਸਿੰਘਾਂ ਵਾਸਤੇ ਆਵਾਜ਼ ਅਸੀਂ ਉਠਾਉਂਦੇ ਹਾਂ ਔਰ ਸਾਰਿਆਂ ਦੇ ਲਈ ਇਹ ਗੱਲਬਾਤ ਵੀ ਕਰ ਰਹੇ ਸਨ। ਸੋ ਉਹ ਤੁਸੀਂ ਵੇਖ ਸਕਦੇ ਹੋ ਕਿ ਇਹ ਕੌਮੀ ਇਨਸਾਫ ਮੋਰਚੇ ਵਿੱਚ ਦੂਰ ਦੂਰ ਤੋਂ ਜਿਹੜੇ ਸਿੰਘ ਪਹੁੰਚ ਰਹੇ ਨੇ, ਕਿਸਾਨ ਆਗੂ ਵੀ ਪਹੁੰਚ ਰਹੇ ਨੇ ਬੜੀ ਵੱਡੀ ਤਾਦਾਦ ਵਿੱਚ। ਜੁੜੇ ਰਹੋ Akaal Channel ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੀਏ, ਆਪਣੇ ਸਿੱਖੀ ਪਰੰਪਰਾ ਨੂੰ ਅੱਗੇ ਲੈ ਕੇ ਜਾ ਸਕੀਏ। ਇਹ ਹਮੇਸ਼ਾ ਘੁਸਪੈਠ ਕਰਦੀਆਂ ਤੇ ਜਥੇਬੰਦੀਆਂ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਵਾੜਦੀਆਂ, ਲੰਮਾ ਸਮਾਂ ਦਿੱਲੀ ਦੇ ਵਿੱਚ ਇੱਕ ਸਾਲ ਤੁਸੀਂ ਰਹੇ, ਸਾਰਿਆਂ ਨੇ ਵੱਡਾ ਸਾਥ ਦਿੱਤਾ।
ਤੁਸੀਂ ਦੇਖ ਸਕਦੇ ਹੋ ਕਿ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਦੇ ਆਗੂ ਵੀਰ ਇੱਥੇ ਪਹੁੰਚ ਰਹੇ ਨੇ ਤੇ ਬਹੁਤ ਭਾਰੀ ਉਤਸ਼ਾਹ ਹੈ ਅੱਜ ਸੰਗਤਾਂ ਵਿੱਚ ਔਰ ਸਾਰੇ ਵੀਰ ਆਪਣੇ ਝੰਡੇ ਲੈ ਕੇ ਸਵੇਰੇ ਦੇ ਗਿਆਰਾਂ ਬਾਰਾਂ ਵਜੇ ਆ ਤੇ ਸੰਗਤਾਂ ਵੱਧ ਤੋਂ ਵੱਧ ਦੇਖ ਸਕਦੇ ਹੋ, ਦੂਰ ਦੂਰ ਤੱਕ ਲੰਮੀਆਂ ਲੰਮੀਆਂ ਲਾਈਨਾਂ ਅੱਜ ਇਸ ਕਿਸਾਨ ਜਿਹੜਾ ਕੌਮੀ ਇਨਸਾਫ ਮੋਰਚਾ ਹੈ ਉਹਦੇ ਵਿੱਚ ਪਹੁੰਚ ਰਹੇ ਹਨ। ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਵੀ ਜਨਵਰੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸਾਨ ਆਗੂ ਘੱਟ ਤੋਂ ਘੱਟ ਪੰਦਰਾਂ ਤੋਂ ਵੱਧ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚ ਚੁੱਕੇ ਨੇ ਔਰ ਸਵੇਰ ਦਾ ਸਮਾਂ ਹੈ, ਬਾਰਾਂ ਕੁ ਵ- ਬਾਰਾਂ ਵਜੇ ਨੇ ਤੇ ਅੱਜ ਇੱਥੇ ਪ੍ਰੈਸ ਕਾਨਫਰੰਸ ਵੀ ਹੈ ਡੇਢ ਵਜੇ ਤੇ ਉਹ ਵੀ ਤੁਹਾਨੂੰ ਲਾਈਵ ਦਰਸ਼ਨ ਕਰਾਵਾਂਗੇ। ਤੇ ਆਹ ਦੇਖ ਸਕਦੇ ਹੋ ਕਿ ਕਿਵੇਂ ਕਿਸਾਨ ਆਗੂ ਵੱਧ ਤੋਂ ਵੱਧ, ਅਸੀਂ ਰੋਸ ਕਰਦੇ ਸੀਗੇ ਵੀ ਕਿਸਾਨ ਆਗੂ ਪਹੁੰਚ ਨਹੀਂ ਰਹੇ, ਪਰ ਛੱਬੀ ਜਨਵਰੀ ਦਾ ਜਦੋਂ ਹੀ ਪ੍ਰੋਗਰਾਮ ਉਲੀਕਿਆ ਗਿਆ ਤੇ ਛੱਬੀ ਜਨਵਰੀ ਦੇ ਪ੍ਰੋਗਰਾਮ ਨੂੰ ਵੇਖਦੇ ਹੋਏ ਕਿਸਾਨ ਆਗੂ ਸਾਡੇ ਭਰਾ ਵੀਰ ਅ, ਉਹ ਵੀ ਪਹੁੰਚ ਰਹੇ ਨੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦਾ ਯਤਨ ਕਰਦੇ ਆ। ਵੱਧ ਤੋਂ ਵੱਧ ਕਿਸਾਨ ਆਗੂ ਇੱਥੇ ਪਹੁੰਚ ਰਹੇ ਨੇ ਤੇ ਕਿਸ- ਆਪਣੇ ਝੰਡੇ ਲੈ ਕੇ ਤੇ ਤੇ ਉਹਨਾਂ ਨਾਲ ਵੀਰ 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 ਸਾਡੇ ਇੱਥੇ ਖੜੇ ਹੋਏ ਨੇ, ਉਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਆ ਤੇ ਸਾਡਾ ਭਰਾ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਪਹੁੰਚੇ ਹੋ?
ਕੌਮੀ ਇਨਸਾਫ ਮੋਰਚੇ ਤੋਂ ਪਟਿਆਲੇ ਤੋਂ ਪਹੁੰਚੇ।
ਜੀ ਜੀ, ਠੀਕ ਹੈ ਜੀ। ਤੇ ਵੀਰ ਸਾਡੇ ਕੌਮੀ ਇਨਸਾਫ ਮੋਰਚੇ ਪਟਿਆਲੇ ਤੋਂ ਧਰਤੀ ਤੋਂ ਆਏ ਨੇ ਤੇ ਆ ਕਿਸਾਨ ਵੀਰ ਆਪਣੇ ਅ, ਜਿਹੜੇ ਝੰਡੇ ਚੱਕ ਕੇ ਤੇ ਆਪਣੇ ਆਪਣੇ ਜਥੇਬੰਦੀ ਦੇ ਝੰਡੇ ਚੱਕ ਕੇ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਗੱਲ ਦੱਸਦੀਆਂ ਨੇ ਕਿ ਕੌਮੀ ਇਨਸਾਫ ਮੋਰਚਾ ਪੂਰੀ ਤਰ੍ਹਾਂ ਭਖ ਚੁੱਕਿਆ ਔਰ ਇਸ ਕੌਮੀ ਇਨਸਾਫ ਮੋਰਚੇ ਵਿੱਚ ਸੰਗਤਾਂ ਦੂਰ ਦੂਰ ਤੋਂ ਪਹੁੰਚ ਰਹੀਆਂ ਨੇ। ਤੁਸੀਂ ਦੂਰ ਦੂਰ ਤੱਕ ਇਹ ਅ, ਸੰਗਤਾਂ ਦੇ ਦਰਸ਼ਨ ਕਰ ਸਕਦੇ ਹੋ। ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਅ, ਪੰਡਾਲ ਪੂਰਾ ਭਰ ਚੁੱਕਾ ਹੈ। ਆਪਣੇ ਜਿਹੜੇ ਵੀਰ ਆ ਉਹ ਅ, ਜਿਹੜੇ ਅ, ਰੋਸ ਮਾਰਚ ਜਿਹੜਾ ਛੱਬੀ ਜਨਵਰੀ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਛੱਬੀ ਜਨਵਰੀ ਦੋ ਹਜ਼ਾਰ ਤੇਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਇਨਸਾਫ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਰੋਸ ਮਾਰਚ ਸਵੇਰੇ ਗਿਆਰਾਂ ਵਜੇ ਵਾਈਪੀਐਸ ਨੇੜੇ ਚੌਂਕ ਤੋਂ ਸ਼ੁਰੂ ਹੋਵੇਗਾ। ਉਹਦੇ ਵਾਸਤੇ ਇਹ ਪੋਸਟਰ ਚੱਕ ਕੇ ਵੀਰ ਖੜੇ ਹੋਏ ਨੇ। ਗੱਲਬਾਤ ਕਰਦੇ ਆ ਵੀਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜੀ? ਕਿੱਥੋਂ ਆਏ ਹੋ?
ਅਸੀਂ ਡੇਰਾ ਬਾਬਾ ਨਾਨਕ ਤੋਂ ਆਏ ਹਾਂ ਜੀ, ਕਿਸਾਨ ਤੇ ਜਵਾਨ ਭਲੇ ਯੂਨੀਅਨ।
ਜੀ ਜੀ। ਅੱਛਾ ਜੀ।
ਹਾਂਜੀ।
ਤੇ ਕਿੰਨੀ ਕੁ ਸੰਗਤਾਂ ਆਈਆਂ ਆਪਣੇ ਨਾਲ?
ਸਾਡੀ ਇੱਕ ਬੱਸ ਹੈ ਤੇ ਦੋ ਗੱਡੀਆਂ ਨੇ।
ਜੀ ਜੀ ਜੀ।
ਹਾਂਜੀ।
ਤੇ ਹੋ- ਛੱਬੀ ਜਨਵਰੀ ਤੱਕ ਇੱਥੇ ਹੀ ਰਹੋਗੇ?
ਹਾਂਜੀ ਹਾਂਜੀ ਹਾਂਜੀ, ਜਿੰਨਾ ਚਿਰ
ਹਾਂਜੀ ਹਾਂਜੀ।
ਜੀ
ਇੱਥੇ ਮੋਰਚਾ ਫਤਿਹ ਨਹੀਂ ਹੁੰਦਾ, ਓਨਾ ਚਿਰ ਇਸ ਨਾਲ ਡਟੇ ਰਹਾਂਗੇ ਮੋਰਚੇ ਦੇ।
ਜੀ ਜੀ
ਤੇ ਬਾਕੀ ਜਥੇਬੰਦੀਆਂ ਦੂਜੀਆਂ ਵੀ ਸਾਡੀਆਂ, ਸੰਯੁਕਤ ਗੈਰ ਰਾਜਨੀਤਿਕ ਮੋਰਚਾ ਵੀ ਸਾਰਾ ਇਹਨਾਂ ਦਾ ਸਾਥ ਦੇ ਰਿਹਾ।
ਜੀ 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 ਜੀ
ਫਿਲਹਾਲ ਜਿੰਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਅਸੀਂ ਕੋ- ਹਰ ਤਰ੍ਹਾਂ ਦਾ ਮੋਰਚਾ ਲਾਉਣ ਨੂੰ ਇਹਨਾਂ ਦੇ ਨਾਲ ਸਾਥ ਦੇ ਕੇ ਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਇਹਨਾਂ ਦਾ ਸਾਥ ਦੇਵਾਂਗੇ ਅਸੀਂ।
ਜੀ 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 ਬਿਲਕੁਲ ਜੀ।
ਹਾਂਜੀ।
ਵੇਖੋ ਜੀ, ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ ਹਰ ਵਕਤ ਇਹਨਾਂ ਨਾਲ ਖੜੇ ਆ ਔਰ ਜਿਵੇਂ ਇਹ ਸਿੰਘੂ ਬਾਰਡਰ ਤੇ ਸਾਡੇ ਨਾਲ ਖੜੇ ਸੀਗੇ, ਅਸੀਂ ਵੀ ਅੱਜ ਕਿਸਾਨ ਆਗੂ ਸਾਰੇ ਜਥੇਬੰਦੀਆਂ ਸਾਰੇ ਵੀਰ ਇੱਥੇ ਖੜੇ ਹੋਏ ਨੇ ਤੇ ਸਾਡੇ ਨੌਜਵਾਨ ਵੀਰ ਵੀ ਪੋਸਟਰ ਚੱਕ ਕੇ ਛੱਬੀ ਜਨਵਰੀ ਦਾ ਜਿਹੜਾ ਰੋਸ ਮਾਰਚ ਰੱਖਿਆ ਉਹਦੇ ਸਬੰਧ 'ਚ ਪੋਸਟਰ ਚੱਕ ਕੇ ਖੜੇ ਨੇ। ਗੱਲਬਾਤ ਕਰਦੇ ਆ ਵੀਰਾਂ ਨਾਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਛੱਬੀ ਜਨਵਰੀ ਦੇ ਰੋਸ ਮਾਰਚ ਵਾਸਤੇ ਪੋਸਟਰ ਹੱਥ 'ਚ ਫੜੇ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਦਿੰਦੇ ਹਾਂ ਜੀ, ਵੱਧ ਤੋਂ ਵੱਧ ਸਰਕਾਰਾਂ ਨੂੰ ਇਹ ਸੁਨੇਹਾ ਪਹੁੰਚਾਉਣ ਵਾਸਤੇ ਜਿਹੜਾ ਰੋਸ ਮਾਰਚ ਰੱਖਿਆ ਗਿਆ ਹੈ, ਸੰਗਤਾਂ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਜੀ।
ਹਾਂਜੀ।
ਧੰਨਵਾਦ ਜੀ। ਵੀਰਾਂ ਵੱਲੋਂ ਵੀ ਕਿਹਾ ਗਿਆ ਵੀ ਜਿਹੜਾ ਛੱਬੀ ਜਨਵਰੀ ਦਾ ਰੋਸ ਮਾਰਚ ਰੱਖਿਆ ਗਿਆ ਉੱਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਤੁਸੀਂ ਫਿਰ ਦੁਬਾਰਾ ਵੇਖ ਸਕਦੇ ਹੋ ਕਿ ਮੋਰਚੇ ਵਿੱਚ ਕਿਸਾਨ ਆਗੂ ਜਿਨ੍ਹਾਂ ਨੂੰ ਆਪਾਂ ਵਾਰ-ਵਾਰ ਕਹਿ ਰਹੇ ਸੀ ਵੀ ਪਹੁੰਚੋ, ਉਹ ਕਿਸਾਨ ਆਗੂਆਂ ਨੇ ਆਪਣਾ ਅੱਜ ਉਹ ਜਿਹੜਾ ਜਿਹੜਾ ਰੋਸ ਸੀਗਾ ਉਹ ਖਤਮ ਕਰਾ ਦਿੱਤਾ ਔਰ ਕਿਸਾਨ ਆਗੂ ਲਗਾਤਾਰ ਇਸ ਮੋਰਚੇ ਵਿੱਚ ਆਪਣੇ ਝੰਡੇ ਚੱਕ ਕੇ ਆਪਣੀਆਂ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਇੱਥੇ ਪਹੁੰਚ ਰਹੇ ਨੇ, ਬੜੀ ਵੱਡੀ ਤਾਦਾਦ ਵਿੱਚ ਪਹੁੰਚ ਰਹੇ ਨੇ। ਔਰ ਇੱਥੋਂ ਦੇ ਪ੍ਰਬੰਧਕ ਵੀਰਾਂ ਨਾਲ ਗੱਲਬਾਤ ਹੋ ਰਹੀ ਸੀ, ਪ੍ਰਬੰਧਕ ਵੀਰਾਂ ਦਾ ਕਹਿਣਾ ਹੈ ਕਿ ਅੱਜ ਘੱਟ ਤੋਂ ਘੱਟ ਪੰਦਰਾਂ ਕਿਸਾਨ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ। ਬਲਦੇਵ ਸਿੰਘ ਸਿਰਸਾ ਜੀ ਵੀ ਪਹੁੰਚੇ ਨੇ, ਉਸ ਤੋਂ ਇਲਾਵਾ ਡੱਲੇਵਾਲ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ, ਹੋਰ ਕਿਸਾਨ ਆਗੂ ਸਾਰੇ ਇੱਥੇ ਪਹੁੰਚ ਰਹੇ ਨੇ। ਗੱਲਬਾਤ ਕਰਦੇ ਰਵਾਂਗੇ ਤੁਹਾਡੇ ਨਾਲ, ਇੱਥੋਂ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਜੁੜੇ ਰਹੋ Akaal Channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਸਰਕਾਰਾਂ ਸਾਨੂੰ ਕੌਮੀ ਯੋਧਿਆਂ ਨੂੰ ਜੇਲ੍ਹਾਂ ਚੋਂ ਬਾਹਰ ਨਿਕਲਣੀਆਂ ਚਾਹੁੰਦੇ, ਕਿਉਂਕਿ
ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਯੂਨੀਅਨ ਦੇ ਆਗੂ ਡੱਲੇਵਾਲ, ਸਿੱਧੂਪੁਰ ਜਥੇ ਜਥੇਬੰਦੀ ਅਤੇ ਬਜ਼ੁਰਗ ਜਿਹੜੇ ਸਾਡੇ ਇੱਥੇ ਪਹੁੰਚ ਰਹੇ ਨੇ ਔਰ ਵੱਧ ਤੋਂ ਵੱਧ ਇਸ ਅੱਜ ਚੌਵੀ ਜਨਵਰੀ ਇੱਥੇ ਸ਼ਮੂਲੀਅਤ ਕਰ ਰਹੇ ਨੇ। ਤੁਹਾਨੂੰ ਇੱਥੋਂ ਦੀਆਂ ਲਾਈਵ ਤਸਵੀਰਾਂ ਅਸੀਂ Akaal Channel ਵੱਲੋਂ ਦਿਖਾ ਰਹੇ ਹਾਂ ਜੀ। ਸਿੱਧੂਪੁਰ ਜਥੇਬੰਦੀ ਦੇ ਸਮੁੱਚੇ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਝੰਡੇ ਚੱਕ ਕੇ ਔਰ ਗੱਲਬਾਤ ਵੀ ਕਰਦੇ ਇਹਨਾਂ ਦੇ ਨਾਲ। ਹਾਂਜੀ, ਵੇਖ ਸਕਦੇ ਹੋ ਕਿ ਤੁਸੀਂ ਵੀਰਾਂ ਵੱਲੋਂ ਬ੍ਰੈਡਾਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ ਔਰ ਸੰਗਤਾਂ ਵਾਸਤੇ, ਤੇ ਸਾਡੀਆਂ ਭੈਣਾਂ ਵੱਲੋਂ ਵੀ ਸੇਵਾਵਾਂ ਕੀਤੀਆਂ ਜਾ ਰਹੀਆਂ, ਨੌਜਵਾਨ ਵੀਰਾਂ ਵੱਲੋਂ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਇਹ ਬ੍ਰੈਡਾਂ ਦੇ ਲੰਗਰ ਅੱਜ ਨਹੀਂ, ਤਿੰਨ ਚਾਰ ਦਿਨਾਂ ਤੋਂ ਵੀਰ ਲਗਾ ਰਹੇ ਨੇ ਔਰ ਬੜਾ ਵਧੀਆ ਪ੍ਰਬੰਧ ਹੈ ਇਹਨਾਂ ਵੀਰਾਂ ਦਾ ਔਰ ਬੜੇ ਜਾਬਤੇ ਵਿੱਚ ਰਹਿ ਕੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਸਾਰੇ ਵੀਰਾਂ ਵੱਲੋਂ। ਕਿਹੜੇ ਕਿੱਥੋਂ ਵੀਰ ਜੀ ਇਹ ਸੇਵਾ ਕਰ ਰਹੇ ਹੋ?
ਆਪਾਂ ਵੀਰਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ। ਕਿਹੜੀ ਜਗ੍ਹਾ ਤੋਂ ਸੇਵਾ ਹੋ ਰਹੀ ਹੈ ਜੀ?
ਵੈਸੇ ਸਾਡਾ ਪਿੰਡ ਸ਼ਾਹਪੁਰਾ ਜੀ, ਸੇਵਾ ਕਰ ਰਹੇ ਆ ਜੀ।
ਜੀ ਜੀ।
ਵੈਸੇ ਅਸੀਂ ਆ ਇੱਕ ਸਿੱਖ ਰਿਲੀਫ ਸੰਸਥਾ ਦੇ ਨਾਲ ਮਿਲ ਕੇ ਅਸੀਂ ਲੰਗਰ ਚਲਾ ਰਹੇ ਹਾਂ ਜੀ।
ਕਿਹੜੀ ਸੰਸਥਾ?
ਸਿੱਖ ਰਿਲੀਫ ਸੰਸਥਾ ਜੀ।
ਜੀ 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 ਜੀ।
ਹਾਂਜੀ ਹਾਂਜੀ। ਬਾਕੀ ਭਾਈ ਅਸੀਂ ਪਰਸੋਂ ਲਾਏ ਸੀਗੇ, ਅੱਜ ਹੈ ਤੇ ਹੁਣ ਲਗਾਤਾਰ ਚੱਲਦਾ ਰਹੇਗਾ ਜੀ ਜੀ ਜਦੋਂ ਤੱਕ।
ਤੇ ਅ, ਤੇ ਕਿੰਨੇ ਦਿਨਾਂ ਤੋਂ ਸੇਵਾ ਹੋ ਰਹੀ ਹੈ?
ਹਾਂਜੀ ਹੁਕਮ ਹੈਗਾ।
ਠੀਕ ਹੈ। ਵੀਰਾਂ ਦਾ ਕਹਿਣਾ ਕਿ ਅਸੀਂ ਇੱਕ ਦਿਨ ਪਹਿਲਾਂ ਲਾਇਆ ਸੀ ਤੇ ਅੱਜ ਤੋਂ ਸ਼ੁਰੂ ਕਰਕੇ ਹੁਣ ਲਗਾਤਾਰ ਇਹ ਬ੍ਰੈਡਾਂ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ ਚੱਲਦੇ ਰਹਿਣਗੇ ਤੇ ਸੰਗਤਾਂ ਵੀ ਇੱਥੇ ਵੱਧ ਤੋਂ ਵੱਧ ਛਕ ਰਹੀਆਂ, ਨਾਲ ਚਾਹ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ ਤੁਸੀਂ ਵੇਖ ਸਕਦੇ ਹੋ।
ਬ੍ਰੈਡ ਪਕੌੜੇ।
ਧੰਨਵਾਦ।